ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਸੰਗਤ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਹੁਣ 7 ਤਰੀਕ ਦਾ ਫੇਰ ਤੋਂ ਕੈਂਪ ਆ ਰਿਹਾ ਜੀ ਤੇ ਕੈਂਪ ਦੀਆਂ ਦਵਾਈਆਂ ਦੀ ਜ਼ਰੂਰਤ ਆ। ਜਿੱਥੇ 7 ਤਰੀਕ ਨੂੰ ਕੈਂਪ ਦੇ ਵਿੱਚ ਦਵਾਈਆਂ ਦੀ ਲੋੜ ਆ, ਉੱਥੇ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਜੇ ਇਹਨਾਂ ਦਵਾਈਆਂ ਦਾ ਕੋਈ ਪੱਕਾ ਹੱਲ ਨਿਕਲ ਆਵੇ, ਜਿਵੇਂ ਬਹੁਤ ਸਾਰੀਆਂ ਕੰਪਨੀਆਂ CSR ਦੇ ਜ਼ਰੀਏ ਹੈਲਪ ਕਰਦੀਆਂ ਵਾ, ਉਹ ਕੰਪਨੀਆਂ ਦੇ ਵਿੱਚੋਂ ਜੇ ਕੋਈ ਵੀਰ ਸਾਡੇ ਕੋਈ ਮਦਦ ਕਰ ਸਕਦੇ ਆ ਕੰਪਨੀਆਂ ਵਾਲੇ, ਕਿਉਂਕਿ ਉਹਨਾਂ ਨੇ ਤਾਂ CSR ਜਿਹੜਾ ਹੁੰਦਾ, ਮਤਲਬ ਇਹ ਹੁੰਦਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਹੈ ਨਾ, ਉਹ ਉਹਨਾਂ ਨੇ ਪੈਸੇ ਖਰਚਣੇ ਹੁੰਦੇ ਆ ਕਿਤੇ ਨਾ ਕਿਤੇ ਸੋਸ਼ਲ ਕੰਮਾਂ ਦੇ ਵਿੱਚ। ਤੇ ਜੇ ਉਹ ਸਾਨੂੰ ਦਵਾਈਆਂ ਦੇ ਦਿਆ ਕਰਨ ਲੈ ਕੇ, ਸਾਨੂੰ ਸਿਰਫ ਹੋਰ ਕੁਝ ਨਹੀਂ ਚਾਹੀਦਾ, ਮੈਡੀਸਨ ਦੀ ਹੈਲਪ ਹੀ ਮਹੀਨੇ ਦੇ ਮਹੀਨੇ, ਕਿਉਂਕਿ ਜਿਹੜੀ ਕੈਂਪ ਦੇ ਵਿੱਚ ਦਵਾਈ ਲੱਗਦੀ ਆ, ਇੱਕ ਕੈਂਪ ਦੇ ਵਿੱਚ 9, 9.5 ਲੱਖ ਰੁਪਏ ਦੀ ਦਵਾਈ ਲੱਗਦੀ ਆ। ਦੋ ਕੈਂਪ ਲੱਗਦੇ 14-14 ਦਿਨਾਂ ਬਾਅਦ ਮਹੀਨੇ 'ਚ, ਤੇ ਕਈ ਮਹੀਨਿਆਂ 'ਚ ਤਾਂ ਜਿਹੜੇ ਮਤਲਬ ਤਿੰਨ ਵੀ ਬਣ ਜਾਂਦੇ ਆ ਕੈਂਪ, ਪਰ ਮੰਨ ਲਓ ਆਪਾਂ 30 ਦਿਨਾਂ ਦੇ ਵਿੱਚ ਦੋ ਕੈਂਪ ਲੱਗ ਜਾਂਦੇ ਆ ਆਪਣੇ, ਤੇ ਇਹਨਾਂ ਦੋ ਕੈਂਪਾਂ ਦੇ ਵਿੱਚ ਲਗਭਗ ਆਪਣੀ 18 ਤੋਂ 19 ਲੱਖ ਰੁਪਏ ਦੀ ਦਵਾਈ ਹੈ ਜਿਹੜੀ ਉਹ ਲੱਗ ਜਾਂਦੀ ਹੈ ਜੀ। ਤੇ ਉਹ ਦਵਾਈ ਦੇ ਵਿੱਚ ਜੇ ਅਸੀਂ ਦਵਾਈ ਪੂਰੀ ਕਰਦੇ ਹਾਂ, ਫਿਰ ਇੱਧਰ ਸਾਡੀ ਹਸਪੀਟਲ ਜਿਹੜਾ ਅੰਦਰ ਬਣਿਆ, ਡਾਕਟਰਾਂ ਦੀਆਂ ਤਨਖਾਹਾਂ, ਜਿਹੜੇ ਅੰਦਰ ਸਫਾਈ ਕਰਮਚਾਰੀ ਰੱਖੇ ਹੋਏ ਆ, ਨਰਸਿੰਗ ਸਟਾਫ ਆ, ਉਹਨਾਂ ਦੀਆਂ ਸਾਰੀਆਂ ਕਿਤੇ ਨਾ ਕਿਤੇ ਸਮੱਸਿਆਵਾਂ ਆ ਜਾਂਦੀਆਂ ਤਨਖਾਹਾਂ ਦੇਣ 'ਚ। ਪਰਿਵਾਰ ਹੁਣ ਬਹੁਤ ਵੱਡਾ ਹੋ ਗਿਆ ਸੁੱਖ ਨਾਲ, ਬਿਜਲੀ ਦਾ ਬਿੱਲ ਦੇਣਾ ਹੁੰਦਾ ਹੈ ਨਾ। ਪਹਿਲਾਂ ਸੋਢੀ ਸਾਹਿਬ ਦਾ ਧੰਨਵਾਦ, ਉਹਨਾਂ ਨੇ ਸਾਡੇ ਇੱਥੇ ਸੋਲਰ ਪਲਾਂਟ ਲਾਤਾ, ਪਰ ਹਜੇ ਉਹ ਚੱਲਿਆ ਨਹੀਂ ਪੂਰਾ, ਕੰਪਲੀਟ ਨਹੀਂ ਹੋਇਆ ਕੰਮ ਕੋਈ ਸਰਕਾਰੀ ਤੌਰ ਤੇ, ਜਿਹੜੀ ਪੇਪਰ ਵਰਕ ਆ ਉਹਦੇ ਵਿੱਚ ਹੀ ਫਸੇ ਬੈਠੇ ਆ ਹਜੇ। ਬੀਬੀਆਂ ਵਾਸਤੇ ਬਿਲਡਿੰਗ ਬਣਾਉਣੀ ਆ, ਬਿਲਡਿੰਗ ਦਾ ਕੰਮ ਹਜੇ ਅਨਕੰਪਲੀਟ ਹੀ ਆ, ਸ਼ੁਰੂ ਵੀ ਨਹੀਂ ਕਰ ਸਕੇ ਕਿਉਂਕਿ ਰੇਤਾ ਨਹੀਂ ਆ ਰਿਹਾ ਹੜ੍ਹਾਂ ਦੇ ਕਰਕੇ, ਬਜਰੀ ਨਹੀਂ ਆ ਰਹੀ, ਉਹ ਵੀ ਹੜ੍ਹਾਂ ਕਰਕੇ, ਕਿਉਂਕਿ ਉੱਧਰੋਂ ਪਹਾੜਾਂ 'ਚ ਹੀ ਆਉਣੀ ਹੁੰਦੀ ਆ ਬਜਰੀ, ਤੇ 50-50 ਟਿੱਪਰ ਚਾਹੀਦੇ ਸੀ ਰੇਤੇ ਤੇ ਬਜਰੀ ਦੇ, ਸਰੀਆ ਚਾਹੀਦਾ ਸੀ। ਪਿਛਲੇ ਕਰੀਬ 4 ਮਹੀਨਿਆਂ ਤੋਂ ਲਗਾਤਾਰ ਸਰੀਏ ਵਾਸਤੇ, ਰੇਤੇ ਬਜਰੀ ਵਾਸਤੇ ਕਰ ਰਹੇ ਹਾਂ ਕੋਸ਼ਿਸ਼, ਪਰ ਉਸ ਹਿਸਾਬ ਨਾਲ ਕੰਪਲੀਟ ਨਹੀਂ ਹੋ ਰਿਹਾ ਸਮਾਨ ਜਿੰਨਾ ਚਾਹੀਦਾ ਵਾ ਸਾਨੂੰ। ਬੇਨਤੀ ਹੈ ਜੀ, ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ। ਸਾਡੀਆਂ ਜਿਹੜੀਆਂ ਇਹ ਸਮੱਸਿਆਵਾਂ ਚੱਲ ਰਹੀਆਂ ਇਸ ਟਾਈਮ ਸੁਪਨਿਆਂ ਦੇ ਘਰ ਵਿੱਚ, ਪਰਿਵਾਰ ਨੂੰ ਚਲਾਉਣ ਵਾਸਤੇ, ਕੈਂਪ ਲਾਉਣ ਵਾਸਤੇ, ਇਹਨਾਂ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰ ਰਹੇ ਹਾਂ। ਜੇ ਸਾਨੂੰ ਕੁਝ ਭੈਣ ਭਰਾ ਸਾਡੀ ਸਪੋਰਟ ਕਰਨ, ਦਵਾਈਆਂ ਮਹੀਨੇ ਦੇ ਮਹੀਨੇ ਆ ਜਾਇਆ ਕਰਨ, ਸਾਨੂੰ ਜਿਹੜੀਆਂ ਦਵਾਈਆਂ ਚਾਹੀਦੀਆਂ, ਕਿਉਂਕਿ ਅਸੀਂ DL number ਲੈ ਲਿਆ ਵਾ, ਇਹ ਸਾਡੇ ਲਾਇਸੈਂਸ ਤੇ ਹੀ ਦਵਾਈਆਂ ਮਿਲਣੀਆਂ, ਸਿੱਧੀਆਂ ਕੰਪਨੀ ਚੋਂ ਲੈਣੀਆਂ ਹੁੰਦੀਆਂ ਦਵਾਈਆਂ। ਅੱਗੇ ਕੀ ਸੀਗਾ, ਅੱਗੇ ਦਵਾਈਆਂ ਦੁਕਾਨਾਂ ਤੋਂ ਲੈਂਦੇ ਸੀ ਤੇ ਅਸੀਂ ਜਿੰਨੇ ਵੀ ਕੋਈ ਭੈਣ ਭਰਾ ਸਾਨੂੰ ਫੋਨ ਕਰਦੇ ਸੀ, ਅਸੀਂ ਉਹਨਾਂ ਨੂੰ ਲਿਸਟਾਂ ਭੇਜ ਦਿੰਦੇ ਸੀ, ਕੋਈ 10 ਮਰੀਜ਼ਾਂ ਦੀ, ਕੋਈ 20 ਮਰੀਜ਼ਾਂ ਦੀ, ਇੱਦਾਂ ਕੋਈ ਨਾ ਕੋਈ ਦਵਾਈ ਦੇਈ ਜਾਂਦੇ ਸੀ ਭੈਣ ਭਰਾ। ਤੇ ਉਦੋਂ ਦਵਾਈ ਵੀ ਮਹਿੰਗੀ ਪੈਂਦੀ ਸੀ, ਇੱਕ ਮਰੀਜ਼ ਦੀ 1500, 1600, 2-2000 ਰੁਪਏ ਦੀ ਪੈਂਦੀ ਸੀ ਦਵਾਈ। ਹੁਣ ਉਹੀ ਦਵਾਈ ਸਾਨੂੰ ਇੱਕ ਮਰੀਜ਼ ਦੀ 300 ਦੀ ਪੈਂਦੀ ਆ। ਪਰ ਹੁਣ ਮਰੀਜ਼ ਵੀ ਇੰਨੇ ਜ਼ਿਆਦਾ ਵੱਧ ਗਏ ਆ, 7 ਤੋਂ 8000 ਮਰੀਜ਼ ਹੋ ਜਾਂਦਾ ਮਹੀਨੇ ਦਾ, ਮੰਨ ਲਓ 3700, 3800 ਮਰੀਜ਼ ਇੱਕ ਕੈਂਪ ਦੇ ਵਿੱਚ ਆ ਜਾਂਦਾ। ਤੇ ਫਿਰ ਸਾਡਾ ਆਪਣੇ ਪਰਿਵਾਰ ਦਾ ਕਰੀਬ 800 ਮਰੀਜ਼ ਸਾਡਾ ਆਪਣਾ ਵਾ। ਮਤਲਬ ਇਹ ਸਾਰਾ ਕੁਝ ਮਿਲਾ ਕੇ ਫਿਰ ਇਹ ਹੁਣ ਕੈਂਪ ਜਿਹੜੇ ਗੁਰੂ ਕੇ ਲੰਗਰ ਆ ਦਵਾਈਆਂ ਦੇ, ਵੱਡੇ ਹੁੰਦੇ ਜਾ ਰਹੇ ਆ। ਤੇ ਹੁਣ ਉਹ DL number ਤਾਂ ਅਸੀਂ ਲੈ ਲਿਆ। ਸਾਡੀ ਇੱਕ ਇਹ ਵੀ ਬੇਨਤੀ ਹੈ ਵੀ ਜੇ ਕੋਈ ਭਰਾ ਸਾਡੀ ਆਵਾਜ਼ ਸੁਣਦਾ, ਜਿਵੇਂ ਸਾਡੇ ਜਿਹੜੀਆਂ ਸਾਈਕੈਟ੍ਰਿਕ ਮੈਡੀਸਨ ਲੱਗਦੀਆਂ, ਇਹ NRX medicine ਆ, ਕਰੀਬ 140-45 ਕੁ ਦਵਾਈਆਂ ਜਿਹੜੀਆਂ ਜ਼ਿਆਦਾ ਲੱਗਦੀਆਂ ਜਿਹੜੀਆਂ, ਉਹਨਾਂ ਦੇ ਵਿੱਚੋਂ ਕਰੀਬ 70 ਕੁ, 60-65 ਕੁ ਦਵਾਈਆਂ ਇਸ ਤਰ੍ਹਾਂ ਦੀਆਂ ਵਾ ਜਿਹੜੀਆਂ ਬਹੁਤ ਜ਼ਿਆਦਾ ਲੱਗਦੀਆਂ, ਦੌਰਿਆਂ ਵਾਲੀਆਂ ਹੋ ਗਈਆਂ ਜਿਵੇਂ, ਜਿਹਨਾਂ ਤੋਂ ਦੌਰੇ ਰੁਕਦੇ ਆ, ਮਿਰਗੀ ਦੇ ਦੌਰੇ ਪੈਂਦੇ ਆ ਜਾਂ ਹੋਰ ਤਰ੍ਹਾਂ ਦੇ ਐਂਜਾਈਟੀ ਦੇ ਅਟੈਕਸ ਆਉਂਦੇ ਨੇ ਹੋਰ, ਉਹ ਦਵਾਈਆਂ ਬਹੁਤ ਜ਼ਿਆਦਾ ਲੱਗਦੀਆਂ ਬਲਕ 'ਚ। ਵੀ ਜੇ ਉਹ ਦਵਾਈਆਂ ਦੀ ਕੋਈ ਕੰਪਨੀ ਸਾਨੂੰ ਮੈਨੂਫੈਕਚਰ ਹੀ ਕਰ ਦਿਆ ਕਰੇ, ਇਹਦੇ ਨਾਲ ਹੋਰ ਵੀ ਕੋਸਟ ਘੱਟ ਜੂਗੀ। ਫਿਰ ਇਹਦੇ ਵਿੱਚ ਆਪਾਂ ਕੋਈ ਹੈਲਪ ਨਹੀਂ ਚਾਹੁੰਦੇ ਕਿਸੇ ਦੀ, ਆਪਾਂ ਪੈਸੇ ਨਹੀਂ ਮੰਗਦੇ। ਆਪਾਂ ਚਾਹੁੰਦੇ ਹਾਂ ਵੀ ਸਾਨੂੰ ਸਿੱਧੀਆਂ ਕੰਪਨੀਆਂ 'ਚੋਂ ਦਵਾਈਆਂ ਮਿਲ ਜਾਇਆ ਕਰਨ, ਅਕਾਊਂਟ ਦੇ ਥਰੂ ਹੀ ਆਉਣੀਆਂ ਦਵਾਈਆਂ ਚੈੱਕ ਦੇ ਕੇ ਹੀ। ਤੇ ਸਾਡੀ ਬਿਲਕੁਲ ਜਿਹੜੀ ਰਿਟਰਨ ਵਗੈਰਾ ਪ੍ਰੋਪਰ ਭਰੀ ਜਾਂਦੀ ਆ, ਆਡਿਟ ਹੁੰਦਾ ਪੂਰਾ, ਬਿਲਕੁਲ ਸਾਡਾ ਆਡਿਟ ਕਲੀਅਰ ਹੁੰਦਾ। ਸਾਡੇ CA ਜਿਹੜੇ ਹੈਗੇ ਨੇ, ਉਹ ਬਹੁਤ ਚੰਗਾ ਕੰਮ ਕਰਦੇ ਨੇ। ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕਰਦੇ ਹਾਂ ਵੀ ਹਰ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਕਲੀਅਰ ਰੱਖੀਏ। ਪਰ ਹੁਣ ਜਿਵੇਂ ਜਿਵੇਂ ਪਰਿਵਾਰ ਵੱਡਾ ਹੋ ਰਿਹਾ, ਹੁਣ ਬੀਬੀਆਂ ਤੇ ਭੈਣਾਂ ਜਿਹੜੀਆਂ ਉਹ ਬਾਪੂ ਤੇ ਵੀਰਾਂ ਦੇ ਵਿੱਚ ਹੀ ਇੱਕੋ ਬਿਲਡਿੰਗ 'ਚ ਹੀ ਰਹਿ ਰਹੀਆਂ। ਹੁਣ ਇੱਕ ਬਿਲਡਿੰਗ 'ਚ ਸਾਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ। ਕਿੰਨੀਆਂ ਸਮੱਸਿਆਵਾਂ ਆਉਂਦੀਆਂ, ਅਸੀਂ ਤੁਹਾਨੂੰ ਐਕਸਪਲੇਨ ਵੀ ਨਹੀਂ ਕਰ ਸਕਦੇ, ਕਿਉਂਕਿ ਭੈਣਾਂ ਨੂੰ ਤੇ ਵੀਰਾਂ ਨੂੰ ਇੱਕੋ ਬਿਲਡਿੰਗ 'ਚ ਰੱਖਣਾ ਬਹੁਤ ਮੁਸ਼ਕਲ ਆ ਰਿਹਾ। ਔਰ ਵਿਹੜਾ ਇੱਕ ਆ, ਔਰ ਛੋਟਾ ਜਿਹਾ ਵਿਹੜਾ। ਹੁਣ ਬੀਬੀਆਂ ਨੂੰ ਤਾਂ ਵਿਚਾਰੀਆਂ ਨੂੰ ਐਂ ਲੱਗਦਾ ਜਿਵੇਂ ਅਸੀਂ ਕੈਦ ਕੀਤਾ ਹੁੰਦਾ ਵਾ ਅੰਦਰ, ਹੈ ਨਾ। ਤੇ ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਮਾਤਾਵਾਂ ਤੇ ਭੈਣਾਂ ਦਾ ਘਰ ਉਹ ਪੈ ਜਾਵੇ ਛੇਤੀ ਤੋਂ ਛੇਤੀ, ਤੇ ਇੱਕ ਜਿਹੜਾ ਕੈਂਪ ਦੇ ਵਿੱਚ ਦਵਾਈਆਂ ਦੀ ਸੇਵਾ ਇਹ ਕੰਪਲੀਟ ਹੋ ਜਾਵੇ। ਹਾਲਾਂਕਿ ਸਾਨੂੰ ਬਹੁਤ ਸਾਰੇ ਵੀਰਾਂ ਨੇ ਫੋਨ ਕੀਤਾ ਜਿਹੜੇ ਮਦਦ ਕਰਨ, ਜਿਵੇਂ ਸਾਡੇ NGO ਵਾਲੇ ਨੇ, ਅਨਮੋਲ ਆ, ਉਹਦਾ ਫੋਨ ਆਇਆ, ਵੀਰੇ ਤੂੰ ਦੱਸ ਅਸੀਂ ਤੇਰੇ ਨਾਲ ਆ। ਹੋਰ ਵੀ ਕਾਫੀ NGO ਨੇ, ਸੰਸਥਾਵਾਂ ਨੇ ਸਾਨੂੰ ਸਪੋਰਟ ਵਾਸਤੇ ਅੱਗੇ ਹੱਥ ਵਧਾਇਆ। ਪਰ ਸੰਸਥਾਵਾਂ, NGO, ਉਹ ਤਾਂ ਆਲਰੇਡੀ ਪਹਿਲਾਂ ਹੀ ਆਪਣੇ ਬਹੁਤ ਸਾਰੇ ਸੇਵਾਵਾਂ ਦੇ ਕੰਮ ਕਰ ਰਹੇ ਨੇ। ਸਾਨੂੰ ਜ਼ਰੂਰਤ ਆ ਇਹ ਲਗਾਤਾਰ ਜਿਹੜਾ ਇਹ ਕਾਰਜ ਚੱਲਦਾ ਰਹੇ। ਇਹ ਜਿਹੜੇ ਕੈਂਪ ਲੱਗਦੇ ਆ, ਦਵਾਈਆਂ ਦੇ ਲੰਗਰ ਲੱਗਦੇ ਆ, ਜਿਹਦੇ ਵਿੱਚ ਹਜ਼ਾਰਾਂ ਹੀ ਭੈਣ ਭਰਾ ਦਵਾਈਆਂ, ਬੱਚੇ, ਬੱਚੀਆਂ, ਬਾਪੂ, ਬਜ਼ੁਰਗ ਲੈ ਕੇ ਜਾਂਦੇ ਨੇ। ਤੁਸੀਂ ਦੇਖਦੇ ਹੋ ਕੈਂਪਾਂ ਦੇ ਵਿੱਚ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ ਲੋਕ ਆਪਣੇ ਧੀਆਂ ਪੁੱਤਾਂ ਨੂੰ, ਭੈਣ ਭਰਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ। ਤੇ ਉਹੀ ਬਾਪੂ ਬਜ਼ੁਰਗ, ਉਹੀ ਭੈਣ ਭਰਾ ਠੀਕ ਹੋ ਕੇ ਜਦੋਂ ਵਧੀਆ ਆਪਣਾ ਜੀਵਨ ਬਤੀਤ ਕਰਨ ਲੱਗਦੇ ਆ, ਉਹ ਖੁਸ਼ੀ, ਉਹ ਅਹਿਸਾਸ ਅਸੀਂ ਤੁਹਾਡੇ ਨਾਲ ਬਿਆਨ ਵੀ ਨਹੀਂ ਕਰ ਸਕਦੇ। ਤੇ ਇਹ ਖੁਸ਼ੀਆਂ ਇਸੇ ਤਰ੍ਹਾਂ ਹੀ ਬਰਕਰਾਰ ਰਹਿਣ, ਇਹ ਗੁਰੂ ਕੇ ਲੰਗਰ, ਦਵਾਈਆਂ ਦੇ ਲੰਗਰ ਲਗਾਤਾਰ ਇਸੇ ਤਰ੍ਹਾਂ ਚੱਲਦੇ ਰਹਿਣ। ਇਹਦੇ ਵਾਸਤੇ ਸਾਡੀ ਮਦਦ ਕਰੋ ਜੀ ਪਲੀਜ਼ ਜ਼ਰੂਰ, ਤਾਂ ਜੋ ਇਹ ਲੰਗਰਾਂ ਦੇ ਵਿੱਚ ਸਾਨੂੰ ਕਟੌਤੀ ਨਾ ਕਰਨੀ ਪਵੇ।
ਸਾਡੇ ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਤਾਂ ਅਸੀਂ ਇਸ ਤਰ੍ਹਾਂ ਦਾ ਸਿਸਟਮ ਕਰਾਉਣ ਲੱਗ ਗਏ ਸੀ ਵੀ ਜਿਹੜੇ ਨਵੇਂ ਮਰੀਜ਼ ਆਉਂਦੇ ਆ, ਆਪਾਂ ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਕਰਦੇ ਆ ਵੀ ਉਹ ਘਟਾ ਦਈਏ, ਕਿਉਂਕਿ ਸਾਡੇ ਕੋਲੇ ਹਰ ਕੈਂਪ ਦੇ ਵਿੱਚ 300 ਮਰੀਜ਼ ਨਵਾਂ ਆਉਂਦਾ ਹਰ ਵਾਰ, 300, 350, 400 ਵੀ ਹੋ ਜਾਂਦਾ ਕਈ ਵਾਰੀ। ਤੇ ਅਸੀਂ ਸੋਚਦੇ ਸੀਗੇ ਵੀ ਉਹਨਾਂ ਦੀ ਰਜਿਸਟ੍ਰੇਸ਼ਨ ਘਟਾ ਦਈਏ ਆਪਾਂ, ਵੀ ਅਗਲੇ ਕੈਂਪ 'ਤੇ ਬੁਲਾ ਲਿਆ ਕਰੀਏ ਅਗਲੇ 'ਤੇ। ਫਿਰ ਉਹਨਾਂ ਦੀ ਜਦੋਂ ਸਮੱਸਿਆ ਸੁਣੀਦੀ ਆ, ਜਦੋਂ ਕੋਈ ਦੱਸਦੀ ਆ ਮਾਂ ਵੀ ਪੁੱਤ ਮੇਰਾ ਮੁੰਡਾ ਮੈਨੂੰ ਮਾਰਦਾ ਕੁੱਟਦਾ ਹੈ ਨਾ, ਜਾਂ ਉਹ ਸੜਕਾਂ 'ਤੇ ਤੁਰਿਆ ਫਿਰਦਾ, ਜਾਂ ਉਹ ਗੰਦ ਖਾਈ ਜਾਂਦਾ ਚੱਕ ਚੱਕ ਕੇ, ਜਾਂ ਉਹ ਨੰਗਾ ਘੁੰਮਦਾ ਫਿਰਦਾ, ਤਾਂ ਫਿਰ ਜਵਾਬ ਦੇਣਾ ਮੁਸ਼ਕਿਲ ਹੋ ਜਾਂਦਾ। ਫਿਰ ਇਹ ਕਹਿਣਾ ਔਖਾ ਹੋ ਜਾਂਦਾ ਵੀ ਬੇਬੇ ਅਗਲੇ ਮਹੀਨੇ ਆ ਜੀਂ। ਤਾਂ ਇਸ ਤਰ੍ਹਾਂ ਸਾਡੇ ਕੋਲੇ ਮਤਲਬ ਇਸ ਟਾਈਮ ਇੱਕੋ ਹੀ ਹੱਲ ਆ, ਉਹ ਆ ਵੀ ਇਹ ਕੈਂਪ ਲਗਾਤਾਰ ਚੱਲਦੇ ਰਹਿਣ। ਇਹਨਾਂ ਕੈਂਪਾਂ 'ਚ ਹੁਣ ਜਿਵੇਂ ਦੁੱਧ ਦੀ ਸੇਵਾ ਸੀ, ਹੁਣ ਪਹਿਲਾਂ ਸਾਨੂੰ 60-65 ਹਜ਼ਾਰ ਦਾ ਦੁੱਧ ਹਰੇਕ ਕੈਂਪ 'ਚ ਮੁੱਲ ਲੈਣਾ ਪੈਂਦਾ ਸੀਗਾ, ਪਰ ਜਦੋਂ ਦੀ ਸੰਗਤ ਨੂੰ ਬੇਨਤੀ ਕੀਤੀ ਆ, ਹੁਣ ਕਰੀਬ 70% ਦੁੱਧ, 80% ਦੁੱਧ ਸਾਡੇ ਕੋਲ ਸੰਗਤ ਵੱਲੋਂ ਆ ਜਾਂਦਾ। ਸਾਨੂੰ 20-25%, 30% ਦੁੱਧ ਹੀ ਮੁੱਲ ਲੈਣਾ ਪੈਂਦਾ। ਇਸ ਤਰ੍ਹਾਂ ਦਵਾਈਆਂ ਦੀ ਵੀ ਵਾਹਿਗੁਰੂ ਕਿਰਪਾ ਕਰਨਗੇ ਵੀ ਦਵਾਈਆਂ ਦੀ ਵੀ ਸੇਵਾ ਇਸੇ ਤਰ੍ਹਾਂ ਪੱਕੀ ਜੇ ਆਉਣ ਲੱਗ ਜਾਵੇ, ਕੋਈ ਭੈਣ ਭਰਾ ਪੱਕੀਆਂ, ਜਿਵੇਂ ਹੁਣ ਜਿਵੇਂ ਤੁਹਾਨੂੰ ਦੱਸਿਆ ਇੱਕ ਮਰੀਜ਼ ਦੀ 300 ਰੁਪਏ ਦੀ ਦਵਾਈ ਪੈਂਦੀ ਹੈ ਨਾ, 275 ਦੀ, 300 ਦੀ, 360 ਦੀ, 260 ਦੀ, ਮਤਲਬ ਅਲੱਗ-ਅਲੱਗ ਇੱਦਾਂ ਹੈ ਨਾ ਹੈਗਾ ਰੇਸ਼ੋ ਇੰਨੀ ਕੁ ਨਿਕਲਦੀ ਆ। ਹੁਣ ਜੇ ਆਪਾਂ 10-10, 20-20 ਮਰੀਜ਼, 25-25 ਮਰੀਜ਼ਾਂ ਦੀ ਦਵਾਈ ਪੱਕੀ ਫਿਕਸ ਕਰ ਲਈਏ ਆਪਾਂ ਵੀ ਮੈਂ 25 ਮਰੀਜ਼ਾਂ ਦੀ ਦਵਾਈ ਹਰ ਮਹੀਨੇ ਭੇਜਣੀ ਆ, ਤੇ ਜੇ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਇਸ ਟਾਈਮ ਮਹੀਨੇ ਦਾ ਆ ਪਿਛਲੇ ਕੈਂਪ ਦੇ ਵਿੱਚ 3762 ਖਨੀ ਇੱਦਾਂ ਕੁਛ ਪੇਸ਼ੈਂਟ ਸੀਗੇ, ਉਸ ਤੋਂ ਪਿਛਲੇ ਦੇ ਵਿੱਚ 3600 ਕੁਛ ਸੀਗੇ, ਮਤਲਬ 7500 ਮਰੀਜ਼ ਮਹੀਨੇ ਦਾ ਹੁੰਦਾ ਵਾ। ਔਰ 800 ਮਰੀਜ਼ ਸਾਡਾ ਆਪਣਾ ਘਰ ਦਾ ਹੋ ਗਿਆ, ਮਤਲਬ ਇਹ 9000 ਹੋ ਗਿਆ ਲਗਭਗ। ਤੇ ਇਹ 9000 ਮਰੀਜ਼ ਆ ਜਿਹੜਾ ਇਹ ਹਰ ਮਹੀਨੇ ਦਵਾਈ ਆ ਜਿਹੜੀ ਸਾਡੇ ਕੋਲੋਂ 8500, 9000 ਮਰੀਜ਼ ਆ ਜਿਹੜਾ ਉਹਨੂੰ ਦੇਣੀ ਹੁੰਦੀ ਆ। ਤੇ ਉਹਦੇ ਵਿੱਚੋਂ ਜੇ ਆਪਾਂ ਥੋੜ੍ਹੇ ਥੋੜ੍ਹੇ ਬੰਦੇ ਵੀ ਰਲ ਕੇ ਇਹ ਕੈਂਪ ਦੀਆਂ ਜਿਹੜੀਆਂ ਦਵਾਈਆਂ ਪੂਰੀਆਂ ਕਰਨ ਲੱਗ ਜਾਈਏ ਤਾਂ ਇਹ ਕੈਂਪ ਲਗਾਤਾਰ ਚੱਲਦੇ ਰਹਿਣ ਜੀ। ਇਹ ਬੇਨਤੀ ਹੈ ਸਾਡੀ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਜਿਹੜੇ ਭੈਣ ਭਰਾ ਸੇਵਾ ਕਰ ਸਕਦੇ ਆ ਉਹਨਾਂ ਤੱਕ ਪਹੁੰਚ ਜਾਵੇ। ਤੇ ਬਸ ਸਾਡੀ ਇਹੀ ਰਿਕੁਐਸਟ ਆ ਵੀ ਸਾਡੇ ਨਾਲ ਵੱਧ ਤੋਂ ਵੱਧ ਤੁਸੀਂ ਐਜ ਏ ਸੇਵਾਦਾਰ, ਐਜ ਏ ਮੈਂਬਰ ਵੀ ਜੁੜ ਸਕਦੇ ਹੋ। ਉਹਦੇ ਵਾਸਤੇ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਆ ਜਿਹੜੀ ਉਹ ਖਿੱਚ ਕੇ WhatsApp ਕਰ ਦੇਣੀ ਆ, ਤੇ ਅਸੀਂ ਫਿਰ ਤੁਹਾਨੂੰ ਐਜ ਏ ਸੇਵਾਦਾਰ ਐਡ ਕਰਕੇ ਤੁਹਾਨੂੰ ਅਕਾਊਂਟ ਨੰਬਰ ਭੇਜ ਦਾਂਗੇ। ਉਹਦੇ ਵਿੱਚ ਤੁਸੀਂ 2000, 5000, 1000, ਮਤਲਬ ਦੋ ਮਰੀਜ਼ਾਂ ਦੀ, 10 ਮਰੀਜ਼ਾਂ ਦੀ, 20 ਮਰੀਜ਼ਾਂ ਦੀ, ਜਿੰਨੀ ਕੁ ਵੀ ਦਵਾਈ 'ਚ ਹਿੱਸਾ ਕੰਟਰੀਬਿਊਸ਼ਨ ਕਰ ਸਕਦੇ ਆ ਤਾਂ ਉਹ ਜ਼ਰੂਰ ਕਰਿਓ। ਤੇ ਇੱਕ ਸਾਡੀ ਰੇਤੇ ਦੀ ਤੇ ਬਜਰੀ ਦੀ ਤੇ ਸਰੀਏ ਦੀ ਇਹ ਬਹੁਤ ਵੱਡੀ ਡਿਮਾਂਡ ਆ। ਇੱਕ ਗਾਡਰ ਚਾਹੀਦੇ ਆ। ਹੁਣ ਜਿਵੇਂ ਅਸੀਂ ਪਸ਼ੂਆਂ ਵਾਸਤੇ ਹੈ ਨਾ ਬਣਾਇਆ ਬਹੁਤ ਵੱਡਾ ਸ਼ੈੱਡ ਪਾਇਆ, ਉਵੇਂ ਹੁਣ ਟੈਂਪਰੇਰੀ ਮਰੀਜ਼ਾਂ ਵਾਸਤੇ ਅਸੀਂ ਉੱਥੇ ਜਿੱਥੇ ਪਹਿਲਾਂ ਸਾਡੇ ਡੰਗਰਾਂ ਤੇ ਪਸ਼ੂਆਂ ਦਾ ਰਹਿਣ ਬਸੇਰਾ ਸੀ, ਹੁਣ ਉਹ ਅਸੀਂ ਬਾਹਰ ਲੈ ਗਏ ਹਾਂ ਖੇਤਾਂ 'ਚ, ਤੇ ਉੱਥੇ ਹੁਣ ਅਸੀਂ ਟੈਂਪਰੇਰੀ ਵਾਰਡ ਬਣਾਉਣੀ ਆ, ਜਿੱਥੇ ਉਹ ਮਰੀਜ਼ ਰਹਿਣਗੇ ਜਿਹੜੇ ਸਾਡੇ ਕੋਲੇ ਕੈਂਪ ਦੇ ਵਿੱਚ ਆਉਂਦੇ ਨੇ। ਉਹਨਾਂ ਨੂੰ ਮਹੀਨਾ 2 ਮਹੀਨੇ ਇੱਥੇ ਅਸੀਂ ਦਾਖਲ ਰੱਖਦੇ ਹਾਂ ਜਿਹੜੇ ਜ਼ਿਆਦਾ ਅਪਸੈਟ ਹੁੰਦੇ ਆ, ਤੇ ਉਹਦੇ ਵਾਸਤੇ ਸਾਨੂੰ ਗਾਡਰਾਂ ਦੀ ਲੋੜ ਆ ਜੀ। ਤੇ ਜ਼ਰੂਰ ਜੇ ਕਿਸੇ ਕੋਲ ਪੁਰਾਣੇ ਗਾਡਰ ਵੀ ਪਏ ਆ ਤਾਂ ਉਹ ਵੀ ਜ਼ਰੂਰ ਦਿਓ। ਪੁਰਾਣੇ ਗਾਡਰਾਂ ਦਾ ਇਹ ਬੈਨੀਫਿਟ ਰਹਿੰਦਾ ਵੀ ਅੱਜ ਕੱਲ੍ਹ ਜਿਹੜੇ ਨਵੇਂ ਗਾਡਰ ਆਉਂਦੇ ਆ, ਉਹ ਚਾਹੇ ਜਿੰਨੇ ਮਰਜ਼ੀ ਵਧੀਆ ਲੈ ਲਈਏ, ਪਰ ਪੁਰਾਣਿਆਂ ਵਰਗੀ ਕੁਆਲਿਟੀ ਨਹੀਂ ਹੈਗੀ ਉਹਨਾਂ 'ਚ ਜਿਹੜੀ ਉਸ ਟਾਈਮ ਪੁਰਾਣੇ ਗਾਡਰਾਂ 'ਚ ਸੀ। ਤੇ ਉਹਦਾ ਸਾਨੂੰ ਬਹੁਤ ਮਤਲਬ ਲੋੜ ਆ। ਤੇ ਬਸ ਧੰਨਵਾਦ ਆ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਜੇ ਕੋਈ ਭੈਣ ਭਰਾ ਸਾਡੇ ਜਿਹੜੇ ਇਸ ਵੀਡੀਓ ਨੂੰ ਦੇਖਦੇ ਆ, ਉਹਨਾਂ ਨੂੰ ਬੇਨਤੀ ਆ, ਆਪਾਂ ਥੋੜ੍ਹਾ ਥੋੜ੍ਹਾ ਰਲ ਕੇ ਵੀ ਕੋਸ਼ਿਸ਼ ਕਰੀਏ, ਉਪਰਾਲਾ ਕਰੀਏ, ਤਾਂ ਆਪਾਂ ਵੱਡੀ ਮਦਦ ਕਰ ਸਕਦੇ ਹਾਂ। ਇੱਕ ਹੋਰ ਵੀ ਨੌਜਵਾਨ ਵੀਰ ਜਿਹੜੇ ਸਾਡੇ ਪਿੰਡਾਂ 'ਚ ਆ, ਨੇੜੇ ਤੇੜੇ ਇਲਾਕੇ ਦੇ ਆ, ਲੁਧਿਆਣੇ ਜ਼ਿਲ੍ਹੇ ਦੇ ਆ ਜਾਂ ਬਰਨਾਲੇ ਤੋਂ ਆ, ਮੋਗੇ ਤੋਂ ਆ, ਇੱਧਰ ਨੇੜੇ ਨੇੜੇ ਪਿੰਡ ਜਿਹੜੇ ਸਾਡੇ ਇਲਾਕੇ ਪੈਂਦੇ ਆ, ਵੀਰੋ ਤੁਸੀਂ ਸਾਡੇ ਕੋਲੇ ਆ ਕੇ ਹੱਥੀਂ ਵੀ ਸੇਵਾ ਕਰਾ ਕੇ ਜਾਇਆ ਕਰੋ। ਜਿਵੇਂ ਐਜ ਏ ਵਲੰਟੀਅਰ ਸੰਡੇ ਵਾਲੇ ਦਿਨ ਆ ਗਏ, ਜਿਹੜੇ ਪੜ੍ਹਦੇ ਆ ਮੁੰਡੇ, ਸੰਡੇ ਵਾਲੇ ਦਿਨ ਆ ਜਾਇਆ ਕਰੋ ਵੀਰੇ, ਕੈਂਪ ਤੇ ਆ ਜਾਇਆ ਕਰੋ ਸਾਡੇ ਕੋਲੇ, ਹੈ ਨਾ। ਕਿਉਂਕਿ ਹੁਣ ਸਰਦੀਆਂ ਆ ਰਹੀਆਂ, ਸਰਦੀਆਂ 'ਚ ਤੁਸੀਂ ਸੋਚੋ ਵੀ 1000 ਬੰਦਾ ਲਗਭਗ, ਅਸੀਂ ਪਰਿਵਾਰ 'ਚ 800-850 ਬੰਦਾ ਵਾ ਜਿਹਨੂੰ ਮੰਨ ਲਓ ਹੁਣ ਸਰਦੀਆਂ ਵਾਲੇ ਕੱਪੜੇ ਲਾਉਣੇ ਆ, ਚਾਰ ਚਾਰ ਪੰਜ ਪੰਜ ਜੈਕਟਾਂ ਚਾਹੀਦੀਆਂ ਉਹਨਾਂ ਨੂੰ, ਚਾਰ ਚਾਰ ਪੰਜ ਪੰਜ ਮੋਟੇ ਪਜਾਮੇ, ਲੋਅਰ, ਹੈ ਨਾ, ਫਿਰ ਥੱਲੇ ਦੀ ਪਾਉਣ ਵਾਲੇ ਬਾਡੀ ਵਾਰਮਰ, ਮੰਨ ਲਓ ਉਹ ਜਰਾਬਾਂ ਪੰਜ ਪੰਜ ਸੱਤ ਸੱਤ ਜੋੜੇ, ਇਹ ਸਾਰੇ ਹੁਣ ਡਿਸਟਰੀਬਿਊਟ ਕਰਨੇ ਆ। 10-15 ਦਿਨ ਲੱਗਣਗੇ ਸਾਨੂੰ ਇਕੱਲੇ ਇਕੱਲੇ ਬੰਦੇ ਦੇ ਕੱਪੜੇ ਪੂਰੇ ਕਰਨ ਨੂੰ। ਫਿਰ ਬਿਸਤਰੇ ਬਦਲਣੇ ਆ, ਰਜਾਈਆਂ ਗਦੈਲੇ ਕੱਢਣੇ ਆ, ਤੇ ਫਿਰ ਇੱਦਾਂ ਹੀ ਬੂਟ, ਜਰਾਬਾਂ, ਹੈ ਨਾ। ਮਤਲਬ ਸਾਨੂੰ ਲੋੜ ਆ ਇਹਨਾਂ ਦਿਨਾਂ 'ਚ ਵਲੰਟੀਅਰਲੀ ਹੈਲਪ ਦੀ। ਤੇ ਜੇ ਕੋਈ ਵਲੰਟੀਅਰ ਵੀਰ ਵਿਹਲੇ ਹੁੰਦੇ ਆ, ਜਿਹੜੇ ਵੀਰ ਸਾਡੇ ਜਾਂ ਪਿੰਡਾਂ 'ਚ ਬਹੁਤ ਸਾਰੇ ਵੀਰ ਨੇ ਜਿਹੜੇ ਮੰਨ ਲਓ ਕਣਕ ਝੋਨਾ ਬੀਜ ਕੇ ਫਸਲਾਂ ਤੋਂ ਬਾਅਦ ਵਿੱਚ ਵਾਲੇ ਸਮਾਂ ਹੁੰਦਾ, ਉਹਨਾਂ ਕੋਲੇ ਵਿਹਲੇ ਹੁੰਦੇ ਆ, ਤੁਸੀਂ ਆ ਕੇ ਵੀਰੇ ਮਹੀਨਾ ਖੰਡ ਇੱਥੇ ਰਹਿ ਕੇ ਵੀ ਸਾਡੇ ਨਾਲ ਸੇਵਾ ਕਰਾ ਸਕਦੇ ਹੋ। ਇੱਥੇ ਆ ਕੇ ਮਹੀਨਾ ਸਾਡੇ ਨਾਲ ਲਵਾ ਜਿਆ ਕਰੋ। ਆਪਾਂ ਪਿੰਡਾਂ 'ਚ ਵੀ ਤਾਂ ਆਪਾਂ ਬੈਠੇ ਹੀ ਆ, ਤੇ ਇੱਥੇ ਜੇ ਆ ਕੇ ਸਾਡਾ ਹੱਥ ਵਟਾ ਦੋਗੇ ਤਾਂ ਸਾਨੂੰ ਬਹੁਤ ਵੱਡਾ ਆਸਰਾ ਹੋ ਜੂ, ਸਹਾਰਾ ਹੋ ਜੂਗਾ। ਕੋਈ ਵੈਲਡਿੰਗ ਦਾ ਕੰਮ ਜਾਣਦਾ ਵੀਰ, ਉਹ 10 ਦਿਨ ਲਵਾ ਜਾਵੇ। ਕੋਈ ਲੱਕੜ ਦਾ ਕੰਮ ਜਾਣਦਾ ਕਾਰਪੈਂਟਰ ਆ ਵੀਰ, ਉਹ 10 ਦਿਨ ਲਵਾ ਜਾਵੇ। ਕੋਈ ਰਾਜ ਮਿਸਤਰੀ ਆ ਵੀਰ, ਉਹ 5-7 ਦਿਨ ਦੀ ਸੇਵਾ ਲਵਾ ਜਾਵੇ। ਅਸੀਂ ਉਹਨਾਂ ਦੀ ਦਿਹਾੜੀ ਵੀ ਦੇਵਾਂਗੇ ਜਿਹੜੀ ਬਣਦੀ ਆ, ਪਰ ਸਮਾਂ ਕੱਢ ਕੇ ਥੋੜ੍ਹਾ ਥੋੜ੍ਹਾ ਟਾਈਮ ਵੀ ਜੇ ਤੁਸੀਂ ਲਵਾਵੋ ਤਾਂ ਹੁਣ ਜਿਵੇਂ ਬੀਬੀਆਂ ਦਾ ਘਰ ਬਣਨਾ, ਟੈਂਪਰੇਰੀ ਵਾਰਡ ਬਣਨੀ ਆ, ਰਸੋਈ ਦਾ ਕੰਮ ਚੱਲੀ ਜਾਂਦਾ। ਰਸੋਈ ਵੱਲੋਂ ਤਾਂ ਅਸੀਂ ਇੰਨੇ ਔਖੇ ਸੀ, ਰਸੋਈ ਅਸੀਂ ਸ਼ੈੱਡ ਦੇ ਥੱਲੇ ਚਲਾ ਰਹੇ ਸੀ ਪਿਛਲੇ 8 ਸਾਲਾਂ ਤੋਂ, 9 ਸਾਲਾਂ ਤੋਂ।
ਤੇ ਹੁਣ ਉਹ ਸ਼ੈੱਡ ਚੋਣ ਲੱਗ ਜਾਂਦਾ ਸੀ, ਉੱਤੋਂ ਗੰਦਾ ਪਾਣੀ ਕਾਲੇ ਰੰਗ ਦਾ ਸ਼ੈੱਡ ਦੇ ਅੰਦਰੋਂ ਤੁਪਕੇ ਡਿੱਗਣ ਲੱਗ ਜਾਂਦੇ ਸੀ ਸਰਦੀਆਂ 'ਚ। ਉਹ ਫਿਰ ਥੱਲੇ ਰੋਟੀ ਬਣਾਉਣ ਵਾਲੀ ਮਸ਼ੀਨ ਸੀ, ਉਹਦੇ 'ਚ ਵੀ ਕਈ ਵਾਰੀ ਤੁਪਕੇ ਡਿੱਗ ਪੈਂਦੇ ਸੀ, ਸਬਜ਼ੀਆਂ 'ਚ ਡਿੱਗ ਪੈਂਦੇ ਸੀ, ਸਬਜ਼ੀ ਦਾਲ ਜਿਹੜੀ ਬਣਾਉਂਦੇ ਸੀ ਦੇਗੇ 'ਚ, ਉਹਦੇ 'ਚ ਡਿੱਗ ਪੈਂਦੇ ਸੀ। ਤੇ ਹੁਣ ਅਸੀਂ ਉਹ ਵੀ ਸ਼ੈੱਡ ਖੋਲ੍ਹਿਆ ਹੋਇਆ ਇਸ ਟਾਈਮ, ਖੋਲ੍ਹ ਕੇ ਉੱਥੇ ਵੀ ਲੈਂਟਰ ਪਾਉਣਾ। ਸੱਚ ਮੰਨਿਓ, ਉਹ ਜਿਹੜਾ ਲੈਂਟਰ ਪਾਉਣਾ ਵਾ, ਉਹ ਕਰੀਬ ਮੰਨ ਲਓ ਥੱਲੇ ਵਾਲਾ ਜਿਹੜਾ ਇੱਕੋ ਹੀ ਫਲੋਰ ਪੈਣਾ ਉਹਦੇ ਵਿੱਚ, ਉਹ ਕਰੀਬ ਸਾਡਾ ਹੈਗਾ ਸੀਗਾ 15,000, 14-15 ਹਜ਼ਾਰ ਹੈ ਨਾ ਸਕੁਏਅਰ ਫਿੱਟ ਏਰੀਆ ਵਾ ਉਹ। ਤੇ ਉਹ ਲੈਂਟਰ ਪਾਉਣ ਦਾ ਕੰਮ ਆ ਜਿਹੜਾ ਅਸੀਂ ਪਿਛਲੇ 10 ਕੁ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ। ਜਿੰਨਾ ਉਹਦੇ ਵਾਸਤੇ ਸਰੀਆ ਚਾਹੀਦਾ ਸੀ, ਉਹ ਵੀ ਪੂਰਾ ਨਹੀਂ ਹੋਇਆ ਹਜੇ ਤੱਕ। ਸਰੀਆ ਤਾਂ ਚਲੋ ਫਿਰ ਵੀ ਹੋ ਜੂ, ਰੇਤਾ ਨਹੀਂ ਮਿਲ ਰਿਹਾ ਸਾਨੂੰ ਕਿਤੋਂ ਵੀ, ਕਿਉਂਕਿ ਰੇਤਾ ਦਰਿਆਵਾਂ 'ਚ ਪਾਣੀ ਆਇਆ ਹੋਇਆ। ਬਜਰੀ ਜਿਹੜੀ ਰੋਪੜ ਵੱਲੋਂ ਆਉਣੀ ਹੈ, ਪਹਾੜੀ ਏਰੀਆ 'ਚੋਂ ਆਉਣੀ ਹੈ, ਕ੍ਰੈਸ਼ਰ, ਉਹ ਵੀ ਨਹੀਂ ਮਿਲ ਰਿਹਾ, ਘੱਗਰ ਸੈਂਡ ਨਹੀਂ ਆ ਰਿਹਾ। ਤੇ ਜ਼ਰੂਰ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਬੇਨਤੀ ਹੈ ਸਾਡੀ, ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਸਾਡਾ ਨੰਬਰ ਆ ਜਿਹੜਾ 9780300071, 82848 ਤੇ 00071, ਇਹਦੇ ਤੇ ਤੁਸੀਂ ਕਾਲ ਕਰ ਲਿਓ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।